ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਲੰਡਿਆਂ ਚੋਂ, ਲੰਡੇ ਪਿੰਡ ਨੂੰ ਜ਼ਿਲ੍ਹਾ ਮੋਗਾ ਪੈ ਜਾਂਦਾ ਦੋਸਤੋ, ਤਹਿਸੀਲ ਬਾਘਾ ਪੁਰਾਣਾ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਵਾਸਤੇ ਤਿੰਨ ਨਗ ਲੈ ਕੇ ਆਏ ਹਾਂ। ਇੱਕ ਅਸਰ ਝੋਟੀ ਸਾਹਮਣੇ ਦੇਖ ਸਕਦੇ ਹੋ ਤੁਸੀਂ, ਇੱਕ ਨਾਲ ਖੜੀ ਹੈ ਮੱਝ, ਦੂਜਾ ਸੂਆ, ਤੋਕੜ ਗੱਭਣ ਬਾਈ ਹੁਣਾਂ ਦੇ ਦੱਸਣ ਮੁਤਾਬਕ। ਇੱਕ ਬੂਰੀ ਕੱਟੀ ਹੈ 1 ਸਾਲ ਦੀ। ਆਹ ਦੇਖ ਸਕਦੇ ਹੋ ਕੱਟੀ ਤੁਸੀਂ। ਬਾਕੀ ਡਿਟੇਲ ਦੀ ਗੱਲ ਕਰੀਏ, ਡਿਟੇਲ ਤੁਹਾਨੂੰ ਮੈਂ ਹੀ ਦੇਊਂਗਾ। ਇਹ ਦੰਦੋਂ ਖੀਰੀ ਹੈ ਦੋਸਤੋ, ਕੱਦ ਕਾਠ ਫੁੱਲ ਹੈ, ਸਿੰਗਾਂ ਦੀ ਵੀ ਸੋਹਣੀ ਹੈ। ਬਾਕੀ ਤੁਹਾਨੂੰ ਥਣ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਆਪਾਂ। ਥਣ ਬਹੁਤ ਵਧੀਆ ਲੱਗਾ, ਲੰਮਾ ਥਣ ਹੈ ਇਹਦੇ, ਵੇਖ ਸਕਦੇ ਹੋ ਦੋਸਤੋ। ਬਾਕੀ ਜੇ ਕਿਸੇ ਨੂੰ ਪਸੰਦ ਆਉਂਦੀ, ਤੁਸੀਂ ਬਾਈ ਨਾਲ ਰਾਬਤਾ ਕਾਇਮ ਕਰ ਸਕਦੇ ਆ। ਬਾਈ ਦਾ ਨੰਬਰ ਹੈ ਜਿਹੜਾ ਸਕਰੀਨ ਤੇ ਲਗਾਤਾਰ ਚੱਲੂਗਾ। ਕੱਦ ਕਾਠ ਪੂਰਾ ਦੋਸਤੋ ਇਹਦਾ, ਬਾਕੀ ਸ਼ੌਕੀਨ ਵੀ ਹੈ। ਸਿੰਗਾਂ ਸੁੰਗਾਂ ਦੀ ਵੀ ਵੇਖ ਸਕਦੇ, ਕੁੰਡੀ ਜਮਾਂ ਮੁਰ੍ਹਾ ਨਸਲ 'ਚ ਪੈਂਦੀ ਹੈ। ਜੇ ਕੋਈ ਵੀਰ ਸਾਂਭਣ ਵਾਲਾ ਲੈ ਜੇ ਤਾਂ ਵਧੀਆ ਤਿਆਰ ਹੋ ਜੂਗੀ ਗਾਂਹ ਨੂੰ। 2 ਨੰਬਰ ਦੀ ਗੱਲ ਕਰੀਏ ਤਾਂ ਇਹਦੇ 50 ਦਿਨਾਂ ਦੀ ਗੱਭਣ ਬਾਈ ਹੁਣਾਂ ਨੇ ਦੱਸਿਆ ਆਪਾਂ ਨੂੰ। ਤੁਸੀਂ ਆਪ ਡਾਕਟਰ ਲੈ ਕੇ ਚੈੱਕ ਕਰਾ ਕੇ ਲੈ ਕੇ ਜਾਣੀ ਹੈ, ਤਸੱਲੀ ਪਰਖ ਤੁਸੀਂ ਇੱਥੇ ਆ ਕੇ ਕਰਨੀ ਹੈ। ਦੁੱਧ ਦੀ ਗੱਲ ਕਰੀਏ ਤਾਂ ਦੁੱਧ 4 ਕਿਲੋ ਦੋਵਾਂ ਡੰਗਾਂ ਦਾ। ਝੋਟੀ ਸੋਹਣੀ ਆ ਦੋਸਤੋ, ਬਾਕੀ ਸਿੰਗਾਂ ਸੁੰਗਾਂ ਦੀ ਵੀ ਸੋਹਣੀ ਹੈ। ਇਹ ਮਾਲਕ ਦੇ ਦੱਸਣ ਮੁਤਾਬਕ ਦੋ ਦੰਦ ਆ ਦੋਸਤੋ ਮੂੰਹ 'ਚੋਂ। ਥੋੜ੍ਹਾ ਜਿਹਾ ਕੈਮਰੇ ਤੋਂ ਡਰਦੀ ਹੈ। ਥਣ ਲੇਵਾ ਵੇਖ ਸਕਦੇ ਹੋ ਤੁਸੀਂ। ਬਾਕੀ ਮੈਂ ਫੇਰ ਦੁਬਾਰੇ ਕਹਿੰਦਾ ਵੀ ਇੱਥੇ ਤਸੱਲੀ ਪਰਖ ਤੁਸੀਂ ਇੱਥੇ ਆ ਕੇ ਕਰਿਆ ਜੇ। ਚੰਗੀ ਹੈ ਝੋਟੀ। ਰੇਟ ਇਹਨਾਂ ਦਾ ਸਾਰੀਆਂ ਦਾ ਹੀ ਫੋਨ ਤੇ ਹੋਊਗਾ ਦੋਸਤੋ। ਬਾਈ ਹੁਣਾਂ ਦਾ ਵਪਾਰ ਲੈਣ ਦਾ ਕੰਮ ਹੈ, ਪਸ਼ੂ ਆ ਜਿਹੜੇ ਆਉਂਦੇ ਜਾਂਦੇ ਰਹਿੰਦੇ ਆ। ਹੁਣ ਆਪਾਂ ਕੱਟੀ ਦੀ ਡਿਟੇਲ ਦਿੰਦੇ ਹਾਂ ਤੁਹਾਨੂੰ ਵੀ ਇਹ 1 ਸਾਲ ਦੀ ਹੈ, ਚੰਗੀ ਹੈ ਇਹ ਵੀ, ਸਿੰਗਾਂ ਸੁੰਗਾਂ ਦੀ ਸੋਹਣੀ ਹੈ। ਬਾਕੀ ਥਣ ਵੇਖ ਸਕਦੇ ਹੋ ਦੋਸਤੋ। ਰੇਟ ਇਹਦਾ ਵੀ ਫੋਨ ਤੇ ਰਹਿਣ ਵਾਲਾ। ਕਈ ਵੀਰ ਹੁੰਦੇ ਆ ਬੂਰੀ ਦੇ ਸ਼ੌਕੀਨ, ਉਹਨਾਂ ਵਾਸਤੇ ਤੋਹਫਾ ਇਹ। ਬਾਕੀ ਮਿਲਦੇ ਹਾਂ ਦੋਸਤੋ ਅੱਗੇ ਨਵੀਂ ਵੀਡੀਓ ਦੇ ਨਾਲ। ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ।